ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡੇ ਨਾਲ ਅੰਜਲੀ। ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਫਗਵਾੜਾ ਪੁਲਿਸ ਵੱਲੋਂ SP PHAGWARA Rupinder Kaur ਪੱਟੀ ਦੀ ਨਿਗਰਾਨੀ ਹੇਠ ਛੱਜ ਕਲੋਨੀ ਵਿੱਚ ਇੱਕ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਗਿਆ। ਇਸ ਦੌਰਾਨ ਵੱਖੋ-ਵੱਖ ਥਾਣਿਆਂ ਦੇ ਐਸਐਚਓ ਸਮੇਤ ਪੁਲਿਸ ਪਾਰਟੀ ਦੀਆਂ ਵੱਡੀ ਗਿਣਤੀ ਵਿੱਚ ਵੱਖ-ਵੱਖ ਟੀਮਾਂ ਨੇ ਇਲਾਕੇ ਦੇ ਮੁੱਖ ਚੌਂਕਾਂ, ਗਲੀਆਂ ਅਤੇ ਸੰਦੇਹਜਨਕ ਥਾਵਾਂ ਤੇ ਚੁਸਤ ਨਿਗਰਾਨੀ ਰੱਖਦਿਆਂ ਵਾਹਨਾਂ ਅਤੇ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਲਈ ਅਤੇ ਇਲਾਕੇ ਅੰਦਰ ਕੁਝ ਘਰਾਂ ਦੀ ਵੀ ਤਲਾਸ਼ੀ ਕੀਤੀ ਗਈ। ਇਸ ਮੌਕੇ ਸਾਡੇ ਸਹਿਯੋਗੀ ਨਾਲ ਗੱਲਬਾਤ ਕਰਦਿਆਂ SP PHAGWARA Rupinder Kaur ਪੱਟੀ ਨੇ ਦੱਸਿਆ ਕਿ ਇਹ ਅਭਿਆਨ ਇਲਾਕੇ ਨੂੰ ਨਸ਼ੇ ਤੋਂ ਮੁਕਤ ਕਰਨ ਅਤੇ ਅਪਰਾਧੀਆਂ ਨੂੰ ਕਾਬੂ ਕਰਨ ਲਈ ਚਲਾਇਆ ਗਿਆ। ਚੈਕਿੰਗ ਦੌਰਾਨ ਕੁਝ ਸ਼ੱਕੀ ਵਿਅਕਤੀਆਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਕਈ ਵਾਹਨਾਂ ਦੇ ਦਸਤਾਵੇਜ਼ ਵੀ ਜਾਂਚੇ ਗਏ। ਇਸ ਮੌਕੇ ਉਹਨਾਂ ਨੇ ਸਥਾਨਕ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਨਸ਼ੇ ਖਿਲਾਫ ਚੱਲ ਰਹੀ ਇਸ ਲੜਾਈ ਵਿੱਚ ਆਪਣਾ ਯੋਗਦਾਨ ਪਾਉਣ ਅਤੇ ਕਿਸੇ ਵੀ ਨਸ਼ਾ ਤਸਕਰ ਜਾਂ ਅਪਰਾਧ ਸੰਬੰਧੀ ਜਾਣਕਾਰੀ ਤੁਰੰਤ ਨਜ਼ਦੀਕੀ ਥਾਣੇ ਜਾਂ ਹੈਲਪਲਾਈਨ ਤੇ ਦੇਣ। ਹੋਰ ਇਸ ਬਾਬਤ ਗੱਲਬਾਤ ਕਰਦਿਆਂ SP PHAGWARA Rupinder Kaur ਪੱਟੀ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। Phagwara News ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਹਾਂਜੀ, ਅ, ਪੰਜਾਬ ਸਰਕਾਰ ਵੱਲੋਂ ਔਰ ਅ, ਮਾਨਯੋਗ ਡੀਜੀਪੀ ਸਾਹਿਬ ਔਰ ਐਸਐਸਪੀ ਕਪੂਰਥਲਾ ਅ, ਸ਼੍ਰੀ ਗੌਰਵ ਤੁਰਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਪਰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਸਾਡੀ ਮੁਹਿੰਮ ਚੱਲ ਰਹੀ ਹੈ, ਉਹਦੀ ਲੜੀ ਦੇ ਵਿੱਚ ਹੀ ਅਸੀਂ ਇੱਕ ਸਾਡਾ ਡਰੱਗ ਹੌਟਸਪੌਟ ਹੈ ਛੱਜ ਕਲੋਨੀ, ਉੱਥੇ ਅੱਜ ਅਸੀਂ ਐਸਐਚਓ ਸਦਰ, ਐਸਐਚਓ ਸਿਟੀ, ਐਸਐਚਓ ਸਤਨਾਮਪੁਰਾ ਅ, ਔਰ ਸਾਡੇ ਨਾਲ ਹੋਰ ਅ, ਥਾਣੇ ਦੀ ਫੋਰਸ ਔਰ ਸਪੈਸ਼ਲ ਯੂਨਿਟਸ ਦੀ ਫੋਰਸ ਨੂੰ ਵੀ ਅਸੀਂ ਨਾਲ ਲਿਆ ਹੈ। ਤੇ ਇੱਥੇ ਆ ਕੇ ਅਸੀਂ ਇੱਕ ਸਰਚ ਐਂਡ ਕਾਰਡਨ ਆਪਰੇਸ਼ਨ ਜਿਹੜਾ ਅਸੀਂ ਕਰਿਆ ਲਾਂਚ। ਸਸਪੈਕਟਡ ਬੰਦੇ ਅਸੀਂ ਇੱਥੋਂ ਰਾਉਂਡ ਅਪ ਕਰੇ ਹੈ, ਕੁਝ ਸਸਪੈਕਟਡ ਵਹੀਕਲਸ ਅਸੀਂ ਕਰੇ ਹੈ ਰਾਉਂਡ ਅਪ, ਜੋ ਅਪਨ ਵੈਰੀਫਿਕੇਸ਼ਨ ਜੋ ਵੀ ਲੀਗਲ ਐਕਸ਼ਨ ਹੈਗਾ ਉਹ ਲਿਆ ਜਾਏਗਾ। ਸਾਡਾ ਬਿਲਕੁਲ ਜ਼ੀਰੋ ਟੋਲਰੈਂਸ ਹੈ ਜੀ ਨਸ਼ਿਆਂ ਦੇ ਖਿਲਾਫ। ਅ, ਲੋਕਾਂ ਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਸਾਨੂੰ ਗੁਪਤ ਤੌਰ ਤੇ ਇਨਫੋਰਮੇਸ਼ਨ ਦੇਣ, ਪੰਜਾਬ ਸੇਫ ਟਿਪ ਲਾਈਨ ਦੇ ਉੱਪਰ ਆਪਣੀ ਇਨਫੋਰਮੇਸ਼ਨ ਦੇਣ, ਸਾਨੂੰ ਡਾਇਰੈਕਟਲੀ ਵੀ ਫੋਨ ਤੇ ਰਾਬਤਾ ਕਰ ਸਕਦੇ ਆ। ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ ਗੁਪਤ ਰੱਖੀ ਜਾਏਗੀ ਔਰ ਉਹਦੇ ਤੇ ਪ੍ਰੋਪਰ ਐਕਸ਼ਨ ਇਨਸ਼ੋਰ ਕੀਤਾ ਜਾਏਗਾ।
ਮੈਡਮ, ਚੈਕਿੰਗ ਇੱਥੇ ਰਹੂਗੀ?
ਚੈਕਿੰਗ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਚੱਲਦੀ ਰਹੇਗੀ, ਸਾਡੀ ਪਹਿਲਾਂ ਵੀ ਚੱਲਦੀ ਰਹੀ ਹੈ ਤੇ ਹੋਰ ਇਸ ਚੀਜ਼ ਨੂੰ ਤੀਬਰਤਾ ਦਿੰਦੇ ਹੋਏ ਅਸੀਂ ਇਹਨੂੰ ਅ, ਅ, ਤੇਜ਼ ਕਰਾਂਗੇ।